ਬਾਬਾ ਜੀ ਦੇ ਕੋਲੇ ਨਾ, ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲਿਆਂ ਕੋਲੇ ਸੁੰਦਰ ਸਿੰਘ ਮਜੀਠੀਆ ਆ ਗਿਆ। ਬਾਬਾ ਜੀ ਦੇ ਕੋਲੇ ਬਾਬਾ ਜੀ ਨੂੰ ਬੇਨਤੀ ਕੀਤੀ, ਚਲੋ ਆਪਣਾ ਬਚਨ ਦੱਸਿਆ, ਬਾਬਾ ਜੀ ਤੁਹਾਡੀਆਂ ਬੜੀਆਂ ਮਿਹਰਾਂ ਨੇ, ਕਈ ਵਾਰੀ ਅਸੀਂ ਹਉਮੈ ਦੇ ਵਿੱਚ ਨਾ ਕਿਣਕਾ ਲੈ ਕੇ ਜਾਇਓ ਇੱਥੋਂ, ਹਉਮੈ ਨਾ ਕਰਿਓ ਬਸ। ਜੇ ਹਉਮੈ ਦਾ ਰੋਗ ਲੱਗ ਗਿਆ ਨਾ, ਕੀਤੀ ਕਰਾਈ ਸੇਵਾ ਖੂਹ 'ਚ ਪੈ ਜੂ। ਪਰ ਇਹ ਹਉਮੈ ਛੱਡਦੀ ਨਹੀਂ ਕਿਸੇ ਨੂੰ, ਹਉਮੈ ਆਈ ਜਾਂਦੀ ਹੈ, ਪਰ ਕਿਸੇ ਸਾਧੂ ਮਹਾਂਪੁਰਖ ਦਾ ਸਿਰ ਤੇ ਹੱਥ ਹੋਵੇ, ਉਹਦੀ ਸੰਗਤ ਕਰਦੀ ਕਰਦੇ ਹੋਈਏ, ਫਿਰ ਹਉਮੈ ਤੋਂ ਬਚਾ ਰਹਿੰਦਾ ਹੈ। ਆ ਜਿਹੜੀ ਸੰਗਤ ਵਿੱਚ ਬੈਠੇ ਦੇ ਆ, ਆਉਂਦੇ ਆ, ਇਸ ਸੰਗਤ ਦੇ ਵਿੱਚ ਬੈਠ ਕੇ ਹਉਮੈ ਦੇ ਰੋਗ ਤੋਂ ਬਚ ਸਕਦੇ ਆ। ਨਹੀਂ ਤਾਂ ਬੰਦੇ ਨੂੰ ਮੈਂ ਦੇਖਦਾ ਬਹੁਤ ਬੜੇ ਤਜਰਬੇ ਹੁੰਦੇ ਆ, ਰੋਜ਼ ਹੀ ਮਿਲਦੇ ਆ, ਰੋਜ਼ ਹੀ ਇਸ ਹਉਮੈ ਝਲਕਦੀ ਹੈ, ਝਲਕਦੀ, ਦੱਸਣਾ ਨਹੀਂ ਪੈਂਦਾ ਵੀ ਮੇਰੇ ਚ ਹਉਮੈ ਦਾ ਰੋਗ ਹੈ, ਦੇਖ ਕੇ ਪਤਾ ਲੱਗ ਜਾਂਦਾ ਵੀ ਇਹਦੇ ਚ ਹਉਮੈ ਦਾ ਰੋਗ ਝਲਕਦਾ ਹੈ। ਬਈ ਹਜੇ ਜਿਹੜਾ ਨਾਮ ਜਪਣਾ ਸੀ, ਗਰੀਬੀ ਹਿਰਦੇ ਵਿੱਚ ਧਾਰਨੀ ਸੀ, ਹਜੇ ਉਹ ਧਾਰੀ ਨਹੀਂ ਗਈ। ਬਿਰਲੇ ਬਿਰਲੇ ਮਿਲਦੇ ਆ ਜਿਨ੍ਹਾਂ ਦੇ ਹਿਰਦੇ ਵਿੱਚ ਗਰੀਬੀ ਵਸੀ ਹੁੰਦੀ ਹੈ। ਚਲੋ ਬਾਬਾ ਜੀ ਦੇ ਕੋਲੇ ਆ ਗਿਆ, ਬਾਬਾ ਨੰਦ ਸਿੰਘ ਮਹਾਰਾਜ ਦੇ ਕੋਲ ਸੁੰਦਰ ਸਿੰਘ ਮਜੀਠੀਆ ਬਾਬਾ ਜੀ ਦੇ ਕੋਲ ਬੈਠਾ, ਪ੍ਰਸ਼ਾਦ ਬਸਤਰ ਹੋਰ ਸਭ ਭੁਗਤਾਇਆ। ਬਾਬਾ ਜੀ ਨੂੰ ਜਾ ਕਹਿਣ ਲੱਗਾ, ਬਾਬਾ ਜੀ ਹੱਥ ਜੋੜ ਕੇ ਕਹਿੰਦਾ, ਤੁਹਾਡੇ ਮੇਰੇ ਤੇ ਬੜੀ ਕਿਰਪਾ ਹੈ, ਆਪਣੀ ਸਾਰੇ ਚੱਲਦੀ ਏ ਸਾਰੇ। ਵੇਖੋ ਕਈ ਵਾਰੀ ਮਹਾਂਪੁਰਖਾਂ ਕੋਲੇ ਜਾ ਕੇ ਬੰਦੇ ਨੂੰ ਪਤਾ ਨਹੀਂ ਲੱਗਦਾ। ਮੇਰੇ ਤੋਂ ਪਹਿਲਾਂ ਗੁਰਮੁਖ ਪਿਆਰੇ ਬਾਬਾ ਜੀ ਦੇ ਭਿੰਗਮ ਲੱਗੇ ਹੋਏ ਸੀ, ਉਹ ਬਚਨ ਸੁਣਾ ਰਹੇ ਸੀ, ਵਸਦਾ ਹੈ ਪਰਮਾਤਮਾ ਸਾਧੂ ਦੀ ਰਸਨਾ ਉੱਤੇ। ਬੜਾ ਸੋਹਣਾ ਸਮਾਂ ਲੱਗਿਆ ਵੀ ਗੱਲ ਠੀਕ ਹੈ। ਅੱਜ ਜੇ ਕਿਸੇ ਨੇ ਦੇਖਣਾ ਹੋਵੇ ਰੱਬ ਕਿੱਥੇ ਵਸਦਾ ਹੈ, ਉਹ ਸਾਧੂ ਦੀ ਰਸਨਾ ਉੱਤੇ ਵਸਦਾ ਹੈ। ਬਿਲਕੁਲ ਗੱਲ ਠੀਕ ਹੈ। ਜੇ ਕਿਸੇ ਨੇ ਰੱਬ ਲੱਭਣ ਜਾਣਾ ਤਾਂ ਸਾਧੂ ਨੂੰ ਲੱਭ ਲਓ। ਸਾਧੂ ਤੁਹਾਨੂੰ ਕੀ ਕਰੂਗਾ? ਨਾਮ ਦੇ ਨਾਲ ਜੋੜ ਦੂਗਾ। ਸਾਧੂ ਤੁਹਾਡੇ ਚੋਂ ਗਰੀਬੀ ਤੁਹਾਡੇ ਵਿੱਚ ਭਰ ਦੂਗਾ, ਹਉਮੈ ਦਾ ਰੋਗ ਖਤਮ ਕਰ ਦੂਗਾ। ਸਾਧੂ ਨੂੰ ਮਿਲ ਕੇ ਤੁਹਾਨੂੰ ਰੱਬ ਦੀ ਪ੍ਰਾਪਤੀ ਹੋ ਜੂ। ਸਾਧੂ ਤੋਂ ਬਿਨਾਂ ਰੱਬ ਨਹੀਂ ਮਿਲਦਾ।
ਚਲੋ ਉਹ ਬਾਬਾ ਜੀ ਕੋਲੇ ਬੈਠਾ, ਪਟਾਵਾ ਸੇਵਾ ਸਾਰੀ ਭੁਗਤਾਈ, ਬੇਨਤੀ ਕੀਤੀ, ਬਾਬਾ ਜੀ ਤੁਹਾਡੀ ਕਿਰਪਾ ਨਾਲ, ਉਹ ਹੱਥ ਵੀ ਜੋੜੇ, ਪਰ ਜਿਹੜੇ ਬੋਲ ਬੋਲੇ ਨਾ, ਬੋਲਾਂ ਦੇ ਵਿੱਚੋਂ ਹਉਮੈ ਚੱਲ ਗਈ। ਕਹਿੰਦਾ ਬਾਬਾ ਜੀ ਤੁਹਾਡੀ ਕਿਰਪਾ ਨਾਲ ਮੇਰੀ ਸਾਰੇ ਚੱਲਦੀ ਏ, ਕਿਤੇ ਸਰਕਾਰੇ ਦਰਬਾਰੇ ਕੋਈ ਕੰਮ ਹੋਇਆ ਤਾਂ ਮੈਨੂੰ ਹੁਕਮ ਕਰਿਓ, ਸੇਵਾ ਬਖਸ਼ਿਓ। ਬਾਬਾ ਜੀ ਚੁੱਪ ਕਰ ਗਏ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ। ਵੇਖੋ ਗੁਰਮੁਖੋ, ਨਾ ਬਾਬਾ ਨੰਦ ਸਿੰਘ ਵਰਗਾ ਕੋਈ ਆਇਆ, ਨਾ ਕਿਸੇ ਨੇ ਆਉਣਾ। ਬਾਬਾ ਜੀ ਤਾਂ ਬਸ ਬਾਬਾ ਜੀ ਤੁਰੋਂ ਦਰਗਾਹੋਂ ਆਏ ਬਾਬਾ ਜੀ। ਚਲੋ ਜਦੋਂ ਸਮਾਂ ਬਣਿਆ ਤੇ ਸੁੰਦਰ ਸਿੰਘ ਮਜੀਠੀਏ ਨੇ ਪਹਿਲੀ ਵਾਰੀ ਬੇਨਤੀ ਕੀਤੀ, ਬਾਬਾ ਜੀ ਨੇ ਕੁਝ ਟਾਲ ਮਟੋਲ ਕਰਕੇ ਹੋਰ ਬਚਨ ਸੁਣਾ ਕੇ ਸਮਾਂ ਲੰਘਾਤਾ। ਇਹ ਪੰਜ ਸੱਤ ਮਿੰਟ ਬਾਅਦ ਇਹਦੇ ਮਨ 'ਚ ਖਿਆਲ ਆਇਆ ਵੀ ਬਾਬਾ ਜੀ ਨੇ ਮੇਰੀ ਗੱਲ ਦੀ ਗੌਰ ਨਹੀਂ ਕੀਤੀ। ਇਹਨੇ ਫਿਰ ਹੱਥ ਜੋੜੇ, ਫਿਰ ਕਿਹਾ, ਕਹਿੰਦਾ ਬਾਬਾ ਜੀ ਕਿਤੇ ਸਰਕਾਰੇ ਦਰਬਾਰੇ ਕੋਈ ਕੰਮ ਹੋਇਆ ਤਾਂ ਦਾਸ ਨੂੰ ਹੁਕਮ ਕਰਿਓ, ਅਸੀਂ ਤਿਆਰ ਹਾਂ ਤੁਹਾਡੇ ਲਈ। ਬਾਬਾ ਜੀ ਨੇ ਫਿਰ ਆਲਾ ਮਟੋਲਾ ਜਿਹਾ ਕਰਤਾ, ਕੋਈ ਬਚਨ ਇੱਧਰੋਂ ਕੋਈ ਇੱਧਰੋਂ ਤੋਰ ਲਿਆ, ਗੱਲ ਨਾ ਸੁਣੀ। ਤੀਜੀ ਵਾਰੀ ਕੁਝ ਕੁ ਹਿੱਲ ਕੇ ਨਜ਼ਦੀਕ ਹੋ ਕੇ ਕਹਿਣ ਲੱਗਾ, ਬਾਬਾ ਜੀ ਤੁਹਾਡੀ ਕਿਰਪਾ ਨਾਲ ਮੈਂ ਕਈ ਥਾਵਾਂ ਤੇ ਪ੍ਰਧਾਨ ਆ, ਕਈ ਥਾਵਾਂ ਤੇ ਮੈਂ ਸੈਕਟਰੀ ਆ, ਕਈ ਥਾਵਾਂ ਤੇ ਮੈਨੂੰ ਲੋਕ ਮੰਨਦੇ ਆ, ਸਰਕਾਰੇ ਦਰਬਾਰੇ ਤੁਹਾਡੀ ਕਿਰਪਾ ਨਾਲ ਬੜੀ ਪਹੁੰਚ ਹੈ, ਤੇ ਜੇ ਕਿਤੇ ਸਰਕਾਰੇ ਦਰਬਾਰੇ ਕੋਈ ਕੰਮ ਹੋਵੇ ਤੇ ਮੈਨੂੰ ਹੁਕਮ ਕਰਿਓ। ਬਾਬਾ ਜੀ ਕਹਿੰਦੇ ਭਾਈ ਚੱਲ ਚੰਗਾ, ਤੇਰੀ ਬਹੁਤ ਚੜ੍ਹਦੀ ਕਲਾ। ਕਹਿੰਦਾ ਜੀ ਬਹੁਤ ਚੜ੍ਹਦੀ ਕਲਾ। ਬਾਬਾ ਜੀ ਕਹਿੰਦੇ ਭਾਈ ਪਹਿਲੀ ਗੱਲ ਤਾਂ ਇਹ ਹੈ ਵੀ ਸਾਨੂੰ ਤਾਂ ਸਰਕਾਰੀ ਦਰਬਾਰੇ ਦੀ ਕੋਈ ਲੋੜ ਨਹੀਂ ਹੈ, ਅਸੀਂ ਤਾਂ ਮਸਤ ਫਕੀਰ ਹਾਂ, ਜੇ ਕਿਸੇ ਨੇ ਇੱਥੋਂ ਕਹਿਤਾ ਤੇ ਉੱਠ ਕੇ ਦੂਜੇ ਥਾਂ ਚਲੇ ਜਾਵਾਂਗੇ, ਅਸੀਂ ਕਿਹੜਾ ਕਿਤੇ ਕਬਜ਼ਾ ਕਰਨਾ। ਗੱਲ ਵੀ ਠੀਕ ਹੈ। ਪਰ ਬਾਬਾ ਜੀ ਕਹਿਣ ਲੱਗੇ ਵੀ ਜੇ ਤੇਰੀ ਚੜ੍ਹਦੀ ਕਲਾ ਹੈ ਨਾ, ਤੈਨੂੰ ਪਤਾ ਵੀ ਤੇਰੀ ਚੜ੍ਹਦੀ ਕਲਾ ਕਿਵੇਂ ਹੈ? ਚੁੱਪ ਜੇ ਕਰ ਗਿਆ। ਬਾਬਾ ਜੀ ਕਹਿੰਦੇ ਕਿੰਨਾ ਪਾਠ ਕਰਦਾ, ਕਿੰਨਾ nitnem ਕਰਦਾ? ਕਹਿਣ ਲੱਗਾ ਬਾਬਾ ਜੀ ਮੈਂ ਪੰਜ ਪਾਠ ਕਰੇ ਬਿਨਾਂ ਕਿਸੇ ਪਾਸੇ ਨਿਕਲਦਾ ਨਹੀਂ, ਉੱਠਦਾ ਇਸ਼ਨਾਨ ਕਰਦਾ, ਚਾਹ ਪਾਣੀ ਪੀ ਕੇ ਪੰਜ ਪਾਠ ਮੈਂ japji sahib ਦੇ ਕਰਦਾ, ਫੇਰ ਕਿਸੇ ਪਾਸੇ ਜਾਂਦਾ। ਬਾਬਾ ਜੀ ਕੁਝ ਖੁਸ਼ ਵੀ ਹੋਏ, ਕਹਿੰਦੇ ਠੀਕ ਹੈ, ਵੀ ਸਾਨੂੰ ਲੱਗਦਾ ਤੂੰ ਹਜੇ ਵੀ ਆਪਦੀ ਵੱਧ ਚੜ੍ਹਦੀ ਕਲਾ ਭਾਲਦਾ, ਇਦੋਂ ਵੀ ਵਧਾਉਣਾ ਚਾਹੁੰਦਾ। ਕਹਿੰਦਾ ਮਹਾਰਾਜ ਇਹ ਤਾਂ ਇੱਛਾ ਹੈ ਵੀ ਸਾਰੇ ਪਾਸੇ ਤੁਹਾਡੀ ਕਿਰਪਾ ਨਾਲ ਜੈ ਜੈਕਾਰ ਹੋਵੇ। ਬਾਬਾ ਜੀ ਕਹਿੰਦੇ ਭਾਈ ਜੇ ਇਸ ਗੁੱਡੀ ਨੂੰ ਅਸਮਾਨੇ ਲਾਉਣਾ ਹੋਵੇ ਤੇ nitnem ਦਾ ਪਿੰਨਾ ਵਧਾ ਦਈਏ, ਗੋਲਾ ਸੂਤ ਦਾ ਪਿੰਨਾ ਵੱਡਾ ਕਰ ਦੇ, ਡੋਰ ਵੱਡੀ ਕਰ ਦੇ, ਡੋਰ ਡੋਰ ਦਾ ਪਿੰਨਾ ਵਧਾ ਦੇ ਤੇ ਅਸਮਾਨੀ ਚੜ੍ਹ ਜੂ ਗੁੱਡੀ। ਉਹ ਚੁੱਪ ਸੀ। ਬਾਬਾ ਜੀ ਕਹਿੰਦੇ ਭਾਈ nitnem ਵਧਾ ਦੇ, nitnem. ਕਹਿੰਦੇ ਅੱਗੇ ਪੰਜ ਪਾਠ ਕਰਦਾ, ਹੁਣ ਵਧਾ ਦੇ, ਪੰਜ ਤੋਂ ਤੇਰਾਂ ਕਰਦੇ, ਤੇਰਾਂ ਤੋਂ ਪੱਚੀ ਕਰਦੀ, ਜਿਵੇਂ ਜਿਵੇਂ ਪਾਠ ਵਧੀ ਜਾਊਗਾ ਉਵੇਂ ਉਵੇਂ ਤੇਰਾ ਤੇਰੀ ਚੜ੍ਹਦੀ ਕਲਾ ਵਧੀ ਜਾਊਗੀ। ਆਖੋ ਪਿਆਰ ਨਾਲ ਸਤਨਾਮ। ਜੋੜਿਆ ਨਾ ਨਾਮ ਦੇ ਨਾਲ। ਸਾਰਾ ਪਾਸਾ ਪਾਸੇ ਕਰਕੇ ਬਾਬਾ ਜੀ ਕਹਿੰਦੇ ਭਾਈ ਇਹ ਸਾਰੀ ਨਾਮ ਦੀ ਕਲਾ ਹੈ। ਤੂੰ ਪੰਜ ਪਾਠ ਕਰਦਾ ਤੇ ਕਿੰਨੀ ਚੜ੍ਹਦੀ ਕਲਾ, ਜੇ ਤੂੰ ਪੱਚੀ ਕਰੇ ਤਾਂ ਫਿਰ ਕਿੰਨੀ ਹੋ ਜੂ। ਕਹਿੰਦਾ ਜੀ ਸੱਤ ਵਚਨ। ਤੇ ਸੁੰਦਰ ਸਿੰਘ ਮਜੀਠੀਆ ਨਾ ਬਾਬਾ ਜੀ ਦਾ ਸੰਗੀ ਬਣ ਗਿਆ। ਪਹਿਲਾਂ ਤੇਰਾਂ ਪਾਠ, ਫਿਰ ਪੰਦਰਾਂ ਪਾਠ, ਫਿਰ ਵੀਹ ਪਾਠ, ਫਿਰ ਪੱਚੀ ਪਾਠ japji sahib ਦੇ ਰੋਜ਼ ਕਰਦਾ ਰਿਹਾ ਉਹ ਬਾਬਾ ਜੀ ਦਾ ਵਚਨ ਮੰਨ ਕੇ। ਤਾਂ ਚੜ੍ਹਦੀ ਕਲਾ ਹੁੰਦੀ ਹੈ। ਉਹਨਾਂ ਦੀ ਤਾਂ ਹੋਣੀ ਹੋਣੀ ਹੈ, ਗਾਂਹ ਉਹਨਾਂ ਦੀ ਬੰਸ ਦੀ ਹੁੰਦੀ ਹੈ ਮਹਾਂਪੁਰਖਾਂ ਦੀ ਬਚਨਾਂ ਦੇ ਨਾਲ। ਮਹਾਂਪੁਰਖਾਂ ਦੇ ਬਚਨ ਆ ਜਿਹੜੇ ਪੱਥਰ ਤੇ ਲੀਕ ਹੁੰਦੇ ਆ। ਜੋ ਬਚਨ ਕਰਤਾ ਉਹ ਪਾਰ ਹੈ। ਮਹਾਂਪੁਰਖ ਇੱਕ ਗੱਲ ਹੋਰ ਵੀ ਹੈ, ਤੁਸੀਂ ਇਹ ਨਾ ਕਿਹਾ ਕਰੋ ਵੀ ਬਾਬਾ ਜੀ ਆ ਮੇਰਾ ਮੁੰਡਾ ਆ ਗਿਆ, ਮੇਰਾ ਪੋਤਾ ਆ ਗਿਆ, ਲੈ ਇਹਦੇ ਤੇ ਸਿਰ ਤੇ ਹੱਥ ਰੱਖ ਕੇ ਬਚਨ ਕਰ ਦਿਓ, ਇਹਦੇ ਤੇ ਬਚਨ ਕਰ ਦਿਓ। ਬਚਨ ਬਚਨ ਆਏ ਨਹੀਂ ਹੁੰਦਾ। ਬਚਨ ਤਾਂ ਸਹਿਜ ਸੁਭਾਏ, ਸਹਿਜ ਸੁਭਾਏ ਰੱਬ ਦੀ ਰਜ਼ਾ ਦੇ ਵਿੱਚ ਜਦੋਂ ਮਹਾਂਪੁਰਖ ਬੋਲਣ ਉਹ ਬਚਨ ਹੁੰਦਾ ਹੈ। ਤੂੰ ਸੇਵਾ ਕਰਦਾ ਰਵੇਂ, ਕਰਦਾ ਰਵੇਂ, ਸਾਲ ਦੋ ਸਾਲ ਤਿੰਨ ਸਾਲ ਬੀਤ ਜਾਣ, ਕਿਤੇ ਦਇਆ ਦੇ ਘਰ ਵਿੱਚ ਮਹਾਂਪੁਰਖ ਹੋਣ, ਕਿਤੇ ਜਾ ਕੇ ਕਹਿ ਦੇਣ ਵੀ ਜਾ ਬਈ ਨਦਰੀ ਨਦਰ ਨਿਹਾਲ, ਜਾ ਤੈਨੂੰ ਕਿਸੇ ਕੰਮ ਦਾ ਘਾਟਾ ਨਹੀਂ ਪੈਂਦਾ, ਫਿਰ ਘਾਟਾ ਨਹੀਂ ਪੈਂਦਾ। ਪਰ ਜੇ ਕਿਤੇ ਘੋਣ ਮੋਣ ਕੱਢ ਕੇ ਸ਼ਹਿਰ ਜਵਾਕਾਂ ਦਾ ਲਿਆ ਕੇ ਤੇ ਬਾਬਿਆਂ ਨੂੰ ਮੂਹਰੇ ਹੋ ਕੇ ਕਹੋ ਮਹਾਰਾਜ ਲਓ ਇਹਦੇ ਸਿਰ ਤੇ ਹੱਥ ਰੱਖ ਦਿਓ, ਇਹਨੂੰ ਬਚਨ ਕਰ ਦਿਓ, ਉਹ ਹੱਸ ਪੈਣਗੇ, ਸਾਥ ਦੇਣਗੇ, ਪਰ ਬਚਨ ਨਹੀਂ ਹੁੰਦਾ। ਇਹ ਤਾਂ ਧੁਰ ਦਰਗਾਹੋਂ ਆਉਂਦੇ ਆ ਬਚਨ, ਰੱਬ ਦੀ ਰਜ਼ਾ ਵਿੱਚ ਬੋਲਦੇ ਆ ਮਹਾਂਪੁਰਖ। ਪੜ੍ਹ ਲੈਂਦੇ ਆ ਇੱਕ ਵਾਰੀ।
ਉਹ ਬਚਨ ਅਮੋਲਕ ਹੁੰਦੇ ਸੰਤਾਂ ਦੇ, ਰੱਬ ਦੀ ਰਜ਼ਾ ਚ ਬੋਲਦੇ। ਬਚਨ ਅਮੋਲਕ ਹੁੰਦੇ ਸੰਤਾਂ ਦੇ, ਰੱਬ ਦੀ ਰਜ਼ਾ ਚ ਬੋਲਦੇ।
ਅਮੋਲਕ ਹੁੰਦੇ ਸੰਤਾਂ ਦੇ, ਰੱਬ ਦੀ ਰਜ਼ਾ ਚ ਬੋਲਦੇ। ਬਚਨ ਅਮੋਲਕ ਹੁੰਦੇ ਸੰਤਾਂ ਦੇ, ਰੱਬ ਦੀ ਰਜ਼ਾ ਚ ਬੋਲਦੇ।
ਅਮੋਲਕ ਹੁੰਦੇ ਸੰਤਾਂ ਦੇ, ਰੱਬ ਦੀ ਰਜ਼ਾ ਚ ਬੋਲਦੇ। ਉਹ ਬਚਨ ਅਮੋਲਕ ਹੁੰਦੇ ਸੰਤਾਂ ਦੇ, ਰੱਬ ਦੀ ਰਜ਼ਾ ਚ ਬੋਲਦੇ।
ਰੱਬ ਦੀ ਰਜ਼ਾ ਚ ਬੋਲਦੇ, ਰੱਬ ਦੀ ਰਜ਼ਾ ਚ ਬੋਲਦੇ।
ਰੱਬ ਦੀ ਰਜ਼ਾ ਚ ਬੋਲਦੇ, ਰੱਬ ਦੀ ਰਜ਼ਾ ਚ ਬੋਲਦੇ।
ਰੱਬ ਦੀ ਰਜ਼ਾ ਚ ਬੋਲਦੇ, ਰੱਬ ਦੀ ਰਜ਼ਾ ਚ ਬੋਲਦੇ।
ਰੱਬ ਦੀ ਰਜ਼ਾ ਚ ਬੋਲਦੇ, ਰੱਬ ਦੀ ਰਜ਼ਾ ਚ ਬੋਲਦੇ।
ਰੱਬ ਦੀ ਰਜ਼ਾ ਚ ਬੋਲਦੇ, ਰੱਬ ਦੀ ਰਜ਼ਾ ਚ ਬੋਲਦੇ।
ਰੱਬ ਦੀ ਰਜ਼ਾ ਚ ਬੋਲਦੇ, ਰੱਬ ਦੀ ਰਜ਼ਾ ਚ ਬੋਲਦੇ।
ਬਚਨ ਅਮੋਲਕ ਹੁੰਦੇ ਸੰਤਾਂ ਦੇ, ਰੱਬ ਦੀ ਰਜ਼ਾ ਚ ਬੋਲਦੇ। ਬਚਨ ਅਮੋਲਕ ਹੁੰਦੇ ਸੰਤਾਂ ਦੇ, ਰੱਬ ਦੀ ਰਜ਼ਾ ਚ ਬੋਲਦੇ।
ਸੰਤਾਂ ਦੇ, ਰੱਬ ਦੀ ਰਜ਼ਾ ਚ ਬੋਲਦੇ। ਬਚਨ ਅਮੋਲਕ ਹੁੰਦੇ ਸੰਤਾਂ ਦੇ, ਰੱਬ ਦੀ ਰਜ਼ਾ ਚ ਬੋਲਦੇ।
ਬਚਨ ਅਮੋਲਕ ਹੁੰਦੇ ਸੰਤਾਂ ਦੇ, ਰੱਬ ਦੀ ਰਜ਼ਾ ਚ ਬੋਲਦੇ। ਬਚਨ ਅਮੋਲਕ ਹੁੰਦੇ ਸੰਤਾਂ ਦੇ, ਰੱਬ ਦੀ ਰਜ਼ਾ ਚ ਬੋਲਦੇ।